ਯਾਰ ਆਪਣੇ ਭਾਈ ਆ, ਆਪਣੀ ਜ਼ਮੀਨ ਲਈ ਲੜਦੇ ਆ। ਮੈਂ ਵੀ ਇਸੇ ਜ਼ਮੀਨ ਦਾ ਯਾਰ, ਤੇ ਮੈਂ ਆਪਣੀ ਪੰਜਾਬ ਦੀ ਮਿੱਟੀ ਲੜੂੰਗਾ ਯਾਰ, ਇਹਨਾਂ ਨਾਲੋਂ ਲੜੂੰਗਾ, ਮੈਂ ਉਹਨਾਂ ਨਾਲੋਂ ਲੜੂੰ। ਕਿੰਨੀ ਡਾਂਗ ਫੇਰਦੇ ਆ, ਕਿੰਨਾ ਲੋਕਾਂ ਤੇ ਕਹਿਰ ਵਰਸਾਉਂਦੇ ਆ, ਤੇ ਉਹ ਆਪਾਂ ਵੇਖਿਆ ਜੀ। ਉਹ ਆਪਣੇ ਦਿਲ 'ਚ ਇਹ ਸੀਗਾ ਜੀ ਕਿ ਆਪਾਂ ਇਹਨਾਂ ਤੇ ਕਹਿਰ ਵਰਸਾ ਨਹੀਂ ਸਕਦੇ, ਆਪਾਂ ਨੌਕਰੀ ਤਿਆਗ ਦਿੰਦੇ ਹਾਂ ਜੀ।
ਕੀ ਨਾਮ ਆ ਵੀਰ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਮਨਿੰਦਰ ਸਿੰਘ ਜੀ। ਮੈਂ ਪਿੰਡ ਕੰਦੋਵਾਲੀ ਦਾ, ਜ਼ਿਲ੍ਹਾ ਮੇਰਾ ਅੰਮ੍ਰਿਤਸਰ ਜੀ।
ਜੀ।
ਹਾਂਜੀ।
ਕਿੱਥੇ ਜੌਬ ਕਰਦੇ ਸੀ ਤੁਸੀਂ?
ਮੈਂ ਪੈਰਾਮਿਲਟਰੀ ਫੋਰਸਸ 'ਚ ਐਸ ਐਸ ਬੀ 'ਚ ਡਿਊਟੀ ਕਰਦਾ ਸੀ ਸਿੱਕਮ ਜੀ।
ਓਕੇ ਜੀ, ਤੁਹਾਡੀ ਡਿਊਟੀ ਕਿੱਥੇ ਲੱਗੀ ਸੀਗੀ?
ਮੇਰੀ ਸਿੱਕਮ ਹੀ ਜੀ। ਉੱਥੋਂ ਧਰਨੇ ਜਾਣਾ ਸੀ ਬਾਅਦ ਚੋਂ, ਕਿਉਂਕਿ ਛੇ ਮਹੀਨੇ ਪਹਿਲਾਂ ਹੀ ਖਬਰਾਂ ਉੱਡਣ ਲੱਗ ਪੈਂਦੀਆਂ ਵੀ ਹਾਂ, ਤੁਹਾਨੂੰ ਪਤਾ ਹੀ ਹੈ ਕਿ ਧਰਨੇ ਦੀ ਹੌਲੀ ਹੌਲੀ ਚੱਲਦੀ ਪਈ ਸੀਗੀ ਬੜੇ ਚਿਰ ਦੀ, ਤੇ ਉਹ ਤੇ ਪਹਿਲਾਂ ਹੀ ਪਤਾ ਲੱਗ ਜਾਂਦਾ ਜੀ। ਮੈਂ ਆਪਾਂ ਦਿੱਲੀ ਵਾਲਾ ਵੀ ਧਰਨਾ ਵੇਖਿਆ ਵਾ, ਤੇ ਉਹਦੇ 'ਚ ਵੀ ਆਪਾਂ ਵੀਡੀਓ ਜਿਹੜੀ ਵੇਖਦੇ ਰਹੇ ਆ, ਤੇ ਉਹ 'ਚ ਵੀ ਪਤਾ ਲੱਗਦਾ ਰਿਹਾ ਆਪਾਂ ਨੂੰ ਵੀ ਇਹ ਕਿੰਨਾ ਕਿੰਨੀ ਡਾਂਗ ਫੇਰਦੇ ਆ, ਕਿੰਨਾ ਲੋਕਾਂ ਤੇ ਕਹਿਰ ਵਰਸਾਉਂਦੇ ਆ। ਤੇ ਉਹ ਆਪਾਂ ਵੇਖਿਆ ਜੀ। ਉਹ ਆਪਣੇ ਦਿਲ 'ਚ ਇਹ ਸੀਗਾ ਜੀ ਕਿ ਆਪਾਂ ਇਹਨਾਂ ਤੇ ਕਹਿਰ ਵਰਸਾ ਨਹੀਂ ਸਕਦੇ, ਆਪਾਂ ਨੌਕਰੀ ਤਿਆਗ ਦਿੰਦੇ ਆ ਜੀ। ਆਪਾਂ ਨੌਕਰੀ ਕਰਨਾ ਨਹੀਂ ਚਾਹੁੰਦੇ ਇਹਨਾਂ ਦੀ। ਆਪਾਂ ਕਿਉਂ ਕਰੀਏ ਯਾਰ? ਕੱਲ੍ਹ ਜਿੱਦਾਂ ਇਹ ਅੰਦਰ ਵੜ ਕੇ ਆ ਕੇ ਕਰ ਗਏ ਆ, ਆਪਾਂ ਉਹ ਕਰੀਏ ਇਹਨਾਂ ਨਾਲ? ਯਾਰ ਆਪਣੇ ਭਾਈ ਆ, ਆਪਣੀ ਜ਼ਮੀਨ ਲਈ ਲੜਦੇ ਆ। ਮੈਂ ਵੀ ਇਸੇ ਜ਼ਮੀਨ ਦਾ ਯਾਰ, ਤੇ ਮੈਂ ਆਪਣੀ ਪੰਜਾਬ ਦੀ ਮਿੱਟੀ ਲੜੂੰਗਾ ਯਾਰ, ਇਹਨਾਂ ਨਾਲੋਂ ਲੜੂੰਗਾ, ਮੈਂ ਉਹਨਾਂ ਨਾਲੋਂ ਲੜੂੰ।
ਤੁਸੀਂ ਫਿਰ ਨੌਕਰੀ ਛੱਡ ਕੇ ਸਿੱਧੇ ਬਾਰਡਰ ਤੇ ਇੱਥੇ ਧਰਨੇ ਤੇ ਆ ਗਏ?
ਅਰੇ ਰਿਜ਼ਾਈਨ ਕਦੋਂ ਦਿੱਤਾ?
ਰਿਜ਼ਾਈਨ ਵੀਰ ਜੀ ਮੈਂ ਦਿੱਤਾ ਨਹੀਂ, ਮੈਂ ਛੁੱਟੀ ਲੈ ਕੇ ਆ ਗਿਆ ਸੀ, ਕਿਉਂਕਿ ਉੱਦਾਂ ਰਿਜ਼ਾਈਨ ਉਹ ਮਨਜ਼ੂਰ ਨਹੀਂ ਕਰਦੇ ਜੀ। ਠੀਕ ਆ, ਤੇ ਆਪਾਂ ਰੀਜਨ ਦੇਣਾ ਪੈਂਦਾ ਉਹਦੇ ਲਈ, ਉਹ ਆਪਣਾ ਰਿਜ਼ਾਈਨ ਮਨਜ਼ੂਰ ਨਹੀਂ ਕਰਦੇ। ਤੇ ਮੈਂ ਇੱਥੋਂ ਘਰੇ ਗਿਆ ਸੀ ਜੀ। ਘਰੇ ਆਪਾਂ ਡੇਢ ਮਹੀਨੇ ਤੋਂ ਪਹਿਲਾਂ ਅਹ, ਧਰਨੇ ਦੀ ਚੱਲਣ ਦੀ, ਆਪਾਂ ਫਿਰ ਉੱਥੇ ਰੋਡ ਮਾਰਚ ਕਰਦੇ ਰਹੇ, ਤੇ ਫਿਰ ਆਪਾਂ ਧਰਨੇ ਦੇ ਵਿੱਚ ਆ ਗਏ ਜੀ। ਹਾਂਜੀ।
ਹੁਣ ਜਾਣੀ ਕਿ ਛੁੱਟੀ ਆਉਣ ਤੋਂ ਬਾਅਦ ਦੁਬਾਰਾ ਜੁਆਇਨ ਹੀ ਨਹੀਂ ਕਰਿਆ, ਪਰ ਰਿਜ਼ਾਈਨ ਉਹਨਾਂ ਨੇ ਮਨਜ਼ੂਰ ਨਹੀਂ ਕਰਿਆ।
ਨਾ ਦੁਬਾਰਾ, ਹਾਂ ਹਾਂ, ਜੁਆਇਨ ਕਰਨਾ ਹੀ ਨਹੀਂ ਆਪਾਂ ਜੀ।